ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਆ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੇ ਪੇਜ ਤੇ ਪਹਿਲੀ ਵਾਰ ਜੁੜੇ ਨੇ, ਆਪਣੇ ਪੇਜ ਨੂੰ ਕਰ ਲਓ ਫੋਲੋ, ਜ਼ਰੂਰ ਕਰ ਲਓ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਪ੍ਰੈਸ ਕਰ ਲਓ। ਆਪਣੇ ਚੈਨਲ ਦਾ ਨਾਮ ਹੈ Jot Dairy Farm ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਪਿੰਡ ਜੋਗੇ ਤੋਂ ਬਣਾ ਰਹੇ ਹਾਂ, ਬਾਈ ਦੇ ਘਰੋਂ। ਬਾਈ ਕੋਲੇ ਇਸ ਟਾਈਮ ਤਿੰਨ ਨਗ ਨੇ ਤੇ ਬਾਈ ਨਾਲ ਤਿੰਨਾਂ ਨਗਾਂ ਬਾਰੇ ਗੱਲਬਾਤ ਕਰਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਜੇਕਰ ਤੁਸੀਂ ਮੇਰੇ ਚੈਨਲ ਤੇ ਜੁੜੇ ਹੋ, ਪਹਿਲੀ ਵਾਰ ਜੁੜੇ ਹੋ, ਤਾਂ ਆਪਣੇ ਚੈਨਲ ਨੂੰ ਫੋਲੋ ਤੇ ਆਪਣਾ ਵੀਡੀਓ ਬਣਾਉਣ ਲਈ ਆਪਣਾ ਸੰਪਰਕ ਨੰਬਰ 97791 ਤੇ 69511। ਬਾਈ ਨਾਲ ਮਿਲਾਉਣੇ। ਆਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਬਹੁਤ ਵਧੀਆ, ਕਿਰਪਾ ਬਾਈ ਜੀ।
ਜਿਹੜੀ ਆਪਾਂ ਵੀਡੀਓ ਤੇ ਗਾਂ ਚੱਲ ਰਹੀ ਹੈ ਜੀ ਆਪਣੀ ਬੱਸੀ, ਕਿੰਨਵੇਂ ਸੂਏ ਹੈ ਜੀ?
ਹਾਂਜੀ ਹਾਂ। ਇਹ ਬਾਈ ਪਹਿਲੇ ਸੂਏ ਸੂਣ ਵਾਲੀ ਹੈ, 10-12 ਦਿਨ ਲੈਂਦੀ ਹੈ।
ਪਹਿਲੇ ਸੂਏ ਸੂਣ ਵਾਲੀ ਹੈ ਤੇ 10 ਤੋਂ 12 ਦਿਨ ਲੈਣ ਵਾਲੀ ਹੈ। ਤੇ ਕਿੰਨਾ ਕੁ ਦੁੱਧ ਪਾਜੂ ਵੀਰੇ?
ਦੁੱਧ ਪਾ ਦੂ ਬਾਈ 15-16 ਸੇਰ ਪਾ ਦੂ ਆਰਾਮ ਨਾਲ।
ਬਹੁਤ ਵਧੀਆ ਗੱਲ ਆ ਬਾਈ, ਗੁੱਡ ਜੌਬ ਆ ਹਨਾ। ਪਹਿਲਾਂ ਤਾਂ ਤੁਹਾਡੀ ਧੰਨਵਾਦ ਆ ਜਿਹੜਾ ਤੁਸੀਂ ਸਹੀ ਦੱਸਿਆ। ਅੱਜ ਕੱਲ ਤੁਹਾਨੂੰ ਪਤਾ ਲੋਕ 20 ਤੋਂ ਸਟਾਰਟ ਹੀ ਹੁੰਦੇ ਨੇ। ਲੇਵਾ ਦੇਖ ਲਓ ਵੀਰੇ, ਚਾਰ ਥਣ ਨੇ, ਪੂਰੇ ਵਧੀਆ ਥਣ ਨੇ। ਹਜੇ ਕਰਮ ਵਾਲੀ 5 ਤੋਂ 6 ਦਿਨਾਂ ਦੀ ਕੱਚੀ ਆ। ਤੇ ਇਧਰਲੀ ਸਾਈਡ ਵੀ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਇਹਦਾ ਫੌਜੀ ਸਾਹਿਬ ਰੇਟ ਕੀ ਕਰਤਾ ਜੀ?
ਰੇਟ ਬਾਈ ਜੀ ਫੋਨ ਤੇ ਕਰ ਲਾਂਗੇ।
ਰੇਟ ਠੀਕ ਹੈ ਜੀ, ਫੋਨ ਤੇ ਕਰ ਲਓਗੇ।
ਹਾਂਜੀ
ਬਾਕੀ ਬਾਈ ਕੋਲੇ ਦੋ ਹੋਰ ਨਗ ਨੇ ਤੇ ਉਹ ਤੋਹਫਾ ਹੀ ਆ। ਜਿਹੜੇ ਸੱਜਣ ਮਿੱਤਰ ਬੂਰੀਆਂ ਦੇ ਸ਼ੌਕੀਨ ਨੇ, ਉਹਨਾਂ ਲਈ ਬਹੁਤ ਵਧੀਆ ਗੱਲ ਹੈਗੀ। ਫੌਜੀ ਸਾਹਿਬ ਕੋਲੇ ਪੂਰੇ ਟੌਪ ਦੀਆਂ ਆਲਾ ਕੁਆਲਿਟੀ ਦੀਆਂ ਝੋਟੀਆਂ ਗੀਆਂ, ਉਹ ਵਿਕਾਊ ਨੇ। ਤੇ ਉਹਨਾਂ ਚੋਂ ਇੱਕ ਹੋਰ ਵੱਡਾ ਗਿਫਟ ਹੈਗਾ ਤੇ ਬੂਰੀ ਮੀਣੀ। ਤੇ ਆਹ ਬੂਰੀ ਮੀਣੀ ਵੀਰੇ, ਇਹ ਕਿੰਨੀ ਉਮਰ ਹੈ ਵੀਰੇ ਇਹਦੀ?
ਬਾਈ 1.75 ਸਾਲ ਦੀ।
1.75 ਸਾਲ। ਚਾਰ ਥਣ ਨੇ ਜੀ?
ਹਾਂਜੀ ਹਾਂ।
ਥਣ ਚੈੱਕ ਕਰਾ ਦਿੰਦੇ ਨੇੜੇ ਤੋਂ ਜੀ, ਚਾਰ ਥਣ ਨੇ। ਇਹਦਾ ਰੇਟ ਵੀ ਫੌਜੀ ਸਾਹਿਬ ਫੋਨ ਤੇ?
ਹਾਂਜੀ ਬਾਈ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਇਹਦਾ ਰੇਟ ਵੀ ਫੌਜੀ ਸਾਹਿਬ ਕਹਿੰਦੇ ਫੋਨ ਤੇ ਕਰ ਲਾਂਗੇ। ਇਹਦਾ ਦੰਦਾਂ ਦੁੰਦਾਂ ਬਾਰੇ ਤਾਂ ਨਹੀਂ ਜਾਣਕਾਰੀ, ਇਹ ਤਾਂ ਹਜੇ ਨਿਆਣੀ, ਇਹ ਤਾਂ ਹਜੇ ਛੋਟੀ ਹੈ ਹਨਾ।
ਦੰਦ ਬਾਈ ਖੀਰੀ ਹੈ ਜੀ। ਹਾਂਜੀ ਹਾਂ।
ਤੇ ਆਹ ਝੋਟੀ ਜੀ?
ਇਹ ਬਾਈ ਦੋ ਦੰਦ ਹੈ ਜੀ।
ਦੋ ਦੰਦ ਬੂਰੀ ਝੋਟੀ, ਪੂਰੇ ਸਿੰਗ ਦੇਖ ਲਓ, ਜਿਹੜਾ ਸਿੰਗ ਹੁੰਦਾ ਪੂਰਾ ਸੋਹਣਾ ਸਿੰਗ ਲੱਗਿਆ ਪਿਆ, ਫੇਸ ਬਹੁਤ ਸੋਹਣਾ ਗਾ ਕਰਮ ਵਾਲੀ ਦਾ। ਚਾਰ ਥਣ ਨੇ ਇਹਦੇ ਵੀ।
ਬਸ।
ਇਹਦੇ ਕੋਈ ਸੀਮਨ ਸੂਮਨ ਲੱਗਿਆ ਬਈ?
ਸੇਲ ਬਾਈ 16 ਤਰੀਕ ਦਾ ਲੱਗੇ।
16 ਤਰੀਕ ਦਾ ਸੀਮਨ ਲੱਗਿਆ।
ਹਾਂ, ਪਿੰਡੂ ਡਾਕਟਰ ਤੋਂ ਲਵਾਈ ਪਿੰਡੋਂ, ਜੋ ਕਿਤੇ ਲਵਾਈ ਪਿੰਡੂ ਡਾਕਟਰ ਤੋਂ, 16 ਤਰੀਕ ਦਾ ਲਵਾਈ।
ਕਿਹੜਾ? ਹਾਂਜੀ, ਅੱਛਾ ਜੀ, 16 ਤਰੀਕ ਦਾ ਸੀਮਨ ਲੱਗਿਆ ਹਜੇ ਹੁਣ ਆਹ ਵਾਲੀ 16 ਨੂੰ ਲੱਗਿਆ ਹੋਇਆ ਸੀਮਨ।
ਹਾਂਜੀ ਹਾਂ, ਹਾਂਜੀ ਹਾਂ, ਇਸ ਨੂੰ।
ਲਓ ਵੀ ਸੱਜਣੋ, 16 ਤਰੀਕ ਦਾ ਬਾਈ ਦੇ ਦੱਸਣ ਮੁਤਾਬਕ ਸੀਮਨ ਲੱਗਿਆ ਹੋਇਆ ਹੈਗਾ। ਕੋਈ ਬਾਕੀ ਆਪਦੀ ਜੱਜਮੈਂਟ ਕਰ ਲਿਓ। ਪੂਰੀਆਂ ਸੋਹਣੀਆਂ ਸੁਨੱਖੀਆਂ। ਬਾਕੀ ਆਪਦਾ ਨਾਮ ਤੇ ਐਡਰੈਸ ਬਾਈ ਤੁਹਾਡਾ?
ਗੁਰਦੀਪ ਸਿੰਘ ਜੀ, ਪਿੰਡ ਜੋਗਾ ਜੀ, ਜ਼ਿਲ੍ਹਾ ਮਾਨਸਾ।
ਗੁਰਦੀਪ ਸਿੰਘ, ਪਿੰਡ ਜੋ, ਹਾਂਜੀ,
ਫੋਨ ਨੰਬਰ ਹੈਗਾ 98725 55954।
ਫੋਨ ਨੰਬਰ 98725
ਹਾਂਜੀ, 55954।
55954।
ਹਾਂਜੀ ਹਾਂ।
ਨਾਮ ਜੀ?
ਗੁਰਦੀਪ ਸਿੰਘ ਜੀ, ਗੁਰਦੀਪ।
ਨਾਮ ਗੁਰਦੀਪ ਸਿੰਘ, ਪਿੰਡ 'ਚ ਬਾਈ ਦਾ ਜੋਗੇ ਪਿੰਡ ਦਾ ਘਰ ਹੈਗਾ। ਬਾਕੀ ਜਿਹੜੇ ਕਿਸਾਨ ਭਰਾ ਨੂੰ ਜ਼ਰੂਰਤ ਹੋਈ ਨਾ, ਬਾਈ ਗੁਰਦੀਪ ਸਿੰਘ ਨਾਲ ਜ਼ਰੂਰ ਸੰਪਰਕ ਕਰੋ। ਇੱਕ ਬੂਰੀ ਸ਼ਾਹ ਕਾਲੀ ਬੂਰੀ, ਪਿਓਰ ਬੂਰੀ ਮੀਣੀ ਆ ਤੇ ਇੱਕ ਬੂਰੀ ਕੁੰਡੀ ਆ, ਬਹੁਤ ਸ਼ੌਕੀਨ ਆ। ਤੇ ਧੰਨਵਾਦ ਜੀ ਜਿਹੜੇ ਵੀਡੀਓ ਨੂੰ ਇੰਨਾ ਪਿਆਰ ਬਖਸ਼ਦੇ ਨੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀ ਕਿਸਾਨ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।